ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਇਲਾਹੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਨਿਮਰ ਫਤਿਹ ਪ੍ਰਵਾਨ ਕਰੋ ਜੀ। ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਆਪਾਂ ਵਿਚਾਰ ਰਹੇ ਹਾਂ। ਅੱਜ ਦਾ ਸ਼ਬਦ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1015 ਤੇ ਸ਼ੋਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਦੇ ਵਿੱਚ ਸਾਹਿਬਾਂ ਫਰਮਾਨ ਕੀਤਾ, ਬਾਬਾ ਮੂਰਖ ਹਾਂ ਨਾਵੈ ਬਲ ਜਾਉ, ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਤਰਾਉ। ਬਾਬਾ ਮੂਰਖ ਹਾਂ ਨਾਮੈ ਬਲ ਜਾਉ, ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਤਰਾਉ। ਰਹਾਉ। ਸਤਿਗੁਰਾਂ ਨੇ ਰਹਿਮਤ ਕੀਤੀ, ਹੇ ਮਾਲਕ, ਵੀ ਮੈਂ ਏਡੀ ਸੁਘੜ ਸਿਆਣੀ ਮੱਤ ਵਾਲਾ ਨਹੀਂ। ਹੇ ਪ੍ਰਭੂ ਬਾਬਾ, ਮੈਂ ਮੂਰਖ ਹਾਂ, ਗਵਾਰ ਹਾਂ, ਪਰ ਮੈਂ ਤੇਰੇ ਨਾਮ ਤੋਂ ਕੁਰਬਾਨ ਜਾਨਾ, ਵਾਰਨੇ ਜਾਨਾ, ਬਲਿਹਾਰ ਜਾਨਾ। ਨਾਲ ਹੀ ਇਹ ਗੱਲ ਆਖੀ ਵੀ ਮੈਂ ਇਸ ਗੱਲ ਨੂੰ ਨਹੀਂ ਸਮਝ ਸਕਦਾ ਕਿ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਸਿਮਰਦਾ ਹੈ ਉਹ ਮੂਰਖ ਕਿਵੇਂ ਹੈ, ਤੇ ਜਿਹੜਾ ਮੂਰਖ ਨਾਮ ਨਹੀਂ ਸਿਮਰਦਾ, ਜਿਸ ਮਨੁੱਖ ਨੇ ਰੱਬ ਦਾ ਚਿੰਤਨ ਹੀ ਨਹੀਂ ਕੀਤਾ, ਉਹ ਸਿਆਣਾ ਕਿਵੇਂ ਹੋ ਸਕਦਾ? ਵੀ ਜਿਹੜਾ ਬੰਦਗੀ ਕਰਨ ਵਾਲਾ ਨਹੀਂ, ਉਹਨੂੰ ਸਿਆਣੇ ਦੀ ਮੋਹਰ, ਸਿਆਣੇ ਦਾ ਠੱਪਾ ਕਿਵੇਂ ਲਾ ਰਹੇ ਹੋ ਤੁਸੀਂ? ਉਹਨੂੰ ਸਿਆਣਾ ਕਿਵੇਂ ਆਖਿਆ ਜਾ ਰਿਹਾ ਜਿਹਦਾ ਰੱਬ ਤੇ ਵਿਸ਼ਵਾਸ ਹੀ ਨਹੀਂ? ਤੇ ਸੱਚੀ ਮੁੱਚੀ ਅਸੀਂ ਧਰਮੀ ਲੋਕ ਵੀ ਨਹੀਂ ਕਰਦੇ।
ਸਾਡੇ ਅੰਦਰ ਵੀ ਡਾਵਾਂਡੋਲ ਦੀ ਸਥਿਤੀ ਬਣੀ ਰਹਿੰਦੀ ਹੈ, ਸਾਡਾ ਮਨ ਵੀ ਟਿਕਾਅ ਵਿੱਚ ਨਹੀਂ ਹੁੰਦਾ। ਟਿਕੇ ਹੋਏ ਮਨ ਦੇ ਨਾਲ ਜਦੋਂ ਦੂਜਿਆਂ ਨੂੰ ਸੰਬੋਧਨ ਕੀਤਾ ਜਾਂਦਾ ਹੈ, ਉਹ ਬੜੀ ਛੇਤੀ ਦੂਜਿਆਂ ਦੇ ਮਨਾਂ ਨੂੰ ਟਿਕਾ ਦਿੰਦਾ। ਹਾਂ, ਕਦੇ-ਕਦੇ ਬਣਦਾ ਆਨੰਦ, ਕਦੇ-ਕਦੇ ਰਸ ਦੇ ਦਿੰਦਾ ਉਹ ਪਰਮਾਤਮਾ, ਕਦੇ-ਕਦੇ ਉਹ ਰਹਿਮਤ ਕਰ ਦਿੰਦਾ, ਰੋਜ਼ਾਨਾ ਨਹੀਂ। ਸੰਸਾਰ ਵਿੱਚ ਰਹਿੰਦਿਆਂ ਜਿਹੜਾ ਪਰਿਵਾਰਕ ਪੱਖ ਹੈ, ਉਹ ਮਨੁੱਖ ਨੂੰ ਕਈ ਵਾਰੀ ਬੜਾ ਡਾਵਾਂਡੋਲ ਕਰ ਦਿੰਦਾ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ ਤੇ ਗੁਰੂ ਵਰਤ ਕੇ ਪ੍ਰਗਟ ਹੋ ਕੇ ਵਿਖਾ ਦਿੰਦਾ ਵੀ ਨਹੀਂ, ਤੂੰ ਇਹ ਨਹੀਂ ਕਰਨਾ, ਤੂੰ ਗਲਤ ਕਰ ਰਿਹਾ। ਅੱਜ ਸ਼ਨੀਵਾਰ ਹੈ, ਮੈਂ ਕਈ ਦਿਨਾਂ ਦਾ ਇੱਕ ਗੱਲ ਨੂੰ ਲੁਕੋਈ ਬੈਠਾ ਸਾਂ ਵੀ ਆਪਾਂ ਕਿਸੇ ਦੇ ਸਨਮੁਖ ਬਿਆਨ ਨਾ ਕਰੀਏ, ਪਰ ਕੱਲ੍ਹ ਮੈਂ ਕਿਸੇ ਪ੍ਰਚਾਰਕ ਤੋਂ ਸੁਣਿਆ, ਉਹ ਕਹਿੰਦਾ ਵੀ ਜਿਹੜੀ ਘਟਨਾ ਜੀਵਨ 'ਚ ਘਟੇ ਸੱਚ ਦੇ ਪਾਂਧੀ ਦੀ, ਉਹਨੂੰ ਬਿਆਨ ਕਰ ਦੇਣਾ ਚਾਹੀਦਾ, ਦੂਜਿਆਂ ਦਾ ਵਿਸ਼ਵਾਸ ਬਣਦਾ। ਅੱਜ ਸ਼ਨੀਵਾਰ ਹੈ, ਸ਼ਾਮ ਦਾ ਸਿਮਰਨ ਹੈ। ਪਿਛਲੀ ਵਾਰ ਸਿਮਰਨ ਦੇ ਵਿੱਚ ਗੁਰੂ ਕੇ ਲੰਗਰਾਂ ਵਿੱਚ ਅਸੀਂ ਸਾਗ ਦਾ ਲੰਗਰ ਵਰਤਾਇਆ। ਸਿਰਫ 9 ਕਿਲੋ ਸਾਗ ਲਿਆਂਦਾ ਸੀ ਤੇ ਉਹ ਵਿੱਚੋਂ ਸਾਫ਼ ਕਰਕੇ ਅੱਧਾ ਕੁ ਬਚਦਾ ਮਸਾਂ, ਕਿਉਂਕਿ ਜੜ੍ਹ ਤੋਂ ਅੱਜ ਕੱਲ੍ਹ ਜਿਹੜਾ ਸਾਗ ਆ ਰਿਹਾ, ਜੜ੍ਹ ਤੋਂ ਪੁੱਟ ਕੇ ਲਿਆਉਂਦੇ ਨੇ। ਗੁਰੂ ਨੇ ਰਹਿਮਤ ਕੀਤੀ ਵੀ ਸਾਰੀ ਸੰਗਤ 'ਚ ਵਧੀਆ ਵਰਤਿਆ। ਸਬਜ਼ੀਆਂ ਹਰੀਆਂ ਤਕਰੀਬਨ ਇਸ ਭਾਅ 'ਤੇ ਨੇ ਵੀ ਗਰੀਬ ਬੰਦਾ ਉਹਨਾਂ ਨੂੰ ਖਰੀਦ ਕੇ ਬਣਾਉਣ ਤੋਂ ਗੁਰੇਜ਼ ਕਰਦਾ ਵੀ ਨਹੀਂ, ਆਪਾਂ ਬਣਾਉਣੀ ਹੀ ਨਹੀਂ। 40-50 ਰੁਪਈਏ ਤੋਂ ਘੱਟ ਕੋਈ ਸਬਜ਼ੀ ਨਹੀਂ। ਮੈਂ ਪਿਆਜ਼ ਲੈ ਰਿਹਾ ਸੀ ਪਾਸੋਂ ਰੋਡ 'ਤੇ, ਤੇ ਮੈਨੂੰ ਜਿਹੜੀ ਸੇਵਾ ਲੱਗੀ ਵੀ ਜਿਹੜਾ ਸਾਗ ਬਣਾਉਣਾ ਘੱਟੋ ਘੱਟ 2.5-3 ਕਿਲੋ ਪਿਆਜ਼ ਇਹਦੇ ਵਾਸਤੇ ਚਾਹੀਦਾ। ਮੈਂ ਸੋਚਿਆ ਵੀ 200 ਰੁਪਈਏ ਦਾ 5 ਕਿਲੋ ਲੈ ਆਉਂਦੇ ਹਾਂ, ਬਾਅਦ 'ਚ ਰੋਜ਼ਾਨਾ ਕਿਲੋ ਕੁ ਪਿਆਜ਼ ਸਾਡਾ ਰੋਜ਼ਾਨਾ ਵੈਸੇ ਲੱਗਦਾ ਹੈ। ਮੈਂ ਉਹਨੂੰ ਪੁੱਛਿਆ ਜਾ ਕੇ, ਉਹ ਮੈਨੂੰ ਜਾਣਦਾ ਸੀ ਸੇਵਕ ਪਿਆਜ਼ ਵੇਚਣ ਵਾਲਾ, ਤ੍ਰਿਪੜੀ ਪਹਿਲੋਂ ਰੇਹੜਾ ਲੈ ਕੇ ਜਾਂਦਾ ਸੀ। ਉਹ ਕਹਿੰਦਾ ਹੁਣ ਵੀ ਮੈਂ ਜਾਂਦਾ ਵੀ 6 ਵਜੇ ਤੋਂ ਬਾਅਦ ਮੈਂ ਤ੍ਰਿਪੜੀ ਚਲਾ ਜਾਂਦਾ। 36 ਰੁਪਈਏ ਕਹਿੰਦਾ ਮੰਡੀਓਂ ਆਇਆ, 2 ਰੁਪਈਏ ਖਰਚਾ ਪੈ ਜਾਂਦਾ, ਤੁਹਾਨੂੰ 38 ਲਾ ਦਿਆਂਗਾ, ਇਹ ਆਪਣੀ ਪੁਰਾਣੀ ਜਾਣ ਪਛਾਣ ਹੈ। ਪਿਆਜ਼ ਵਧੀਆ ਸੀ, ਮੈਂ ਕਿਹਾ ਵੀ ਠੀਕ ਹੈ, ਵੀ 200 ਰੁਪਏ ਦਾ ਜਿੰਨਾ ਪਾਣਾ ਤੁਸੀਂ ਪਾ ਦਿਓ, ਵੀ ਤੁਹਾਡੇ ਹਿਸਾਬ ਨਾਲ 5 ਕਿਲੋ ਬਣਦਾ, ਉੱਤੇ ਜਿਹੜਾ ਬਣਦਾ ਉਹ ਪਾ ਦਿਓ। ਇੱਕ ਪ੍ਰੇਮੀ ਆਉਂਦਾ ਹੈ ਮਾਤਾ ਦੇ ਰੂਪ ਵਿੱਚ, ਹੱਥਾਂ ਵਿੱਚ 100 ਰੁਪਈਆ ਫੜਿਆ। ਉਹਨੇ ਮੇਰੇ ਕੋਲ ਆਣ ਕੇ ਪੁੱਛਿਆ ਵੀ ਭਾਈ ਸਾਹਿਬ ਗੁਰਦੁਆਰੇ ਵਾਸਤੇ ਖਰੀਦ ਰਹੇ ਹੋ? ਮੈਂ ਹਾਂਜੀ, ਅੱਜ ਸਾਗ ਬਣਾਉਣਾ ਹੈ ਤੇ ਲੰਗਰ ਵਾਸਤੇ ਖਰੀਦ ਰਿਹਾ, ਸ਼ਨੀਵਾਰ ਹੈ।
ਉਹਨਾਂ ਆਖਿਆ ਵੀ 100 ਰੁਪਈਏ ਦਾ ਪਿਆਜ਼ ਲੈ ਜਾਓ, ਜਿਹੜਾ ਲੰਗਰ ਬਣਨਾ ਸਾਰਾ ਪਿਆਜ਼ ਸਾਡੇ ਵੱਲੋਂ ਪਾਇਓ, ਵੀ ਇਹ ਤੁਸੀਂ ਗੁਰਦੁਆਰੇ ਉਂਝ ਵਰਤ ਲਿਓ, ਜਿਹੜਾ ਤੁਸੀਂ ਸਾਗ ਵਿੱਚ ਪਾਉਣਾ ਉਹ ਸੇਵਾ ਸਾਡੀ ਲਾ ਦਿਓ, ਵੀ ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਸੇਵਾ ਵਿੱਚ ਲੱਗ ਜਾਏ। ਮੈਂ ਬੁਲਾਇਆ ਵੀ ਨਹੀਂ, ਕੁਝ ਕਿਹਾ ਵੀ ਨਹੀਂ। ਵੀ ਜਦੋਂ ਗੁਰੂ ਕਿਰਪਾ ਕਰਦਾ ਨਾ, ਉਹ ਆਪ ਵਿੱਚ ਵਰਤ ਕੇ ਸਾਰੇ ਕਾਰਜ ਰਾਸ ਕਰ ਦਿੰਦਾ। ਅਤੇ ਇਹ ਅਸਥਾਨ ਜਿਹੜਾ ਹੈ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਸਾਹਿਬ ਜੀ ਦਾ, ਇਹਦੇ ਵਿੱਚ ਇੰਨੀਆਂ ਰਹਿਮਤਾਂ ਨੇ ਜੀ। ਮੈਂ ਦਿੱਲੀ ਦੀ ਧਰਤੀ 'ਤੇ ਵੇਖਿਆ, ਜਿੱਥੇ ਜਿੱਥੇ ਵੀ ਇਹਨਾਂ ਦੇ ਅਸਥਾਨ ਨੇ। ਮੈਨੂੰ ਇੱਥੇ ਵੀ ਹਰਿੰਦਰ ਨਗਰ ਤੋਂ ਆਈ ਇੱਕ ਮਾਂ ਨੇ ਆਖਿਆ ਸੀ ਵੀ ਮੈਂ ਇੱਥੇ ਸਥਾਨ ਹੈ ਕਿ ਸ਼ਹਿਰ ਵਿੱਚ, ਵੀ ਜਦੋਂ ਇਹਨਾਂ ਦੇ ਗੁਰੂ ਘਰਾਂ 'ਚ ਜਾਂਦੇ ਹਾਂ ਨਾ, ਇੱਕ ਟਿਕਾਅ ਜਿਹਾ ਬਣਦਾ। ਹਾਂ, ਭਾਵੇਂ ਸਾਡੇ ਵਰਗੇ ਪਾਪੀ ਲੋਕ ਮਾਹੌਲ ਨੂੰ ਖਰਾਬ ਕਰਨ, ਖੰਡਾ ਬਣਾ ਦੇਣ, ਵੀ ਸੰਗਤ ਨੂੰ ਚੰਗਾ ਨਾ ਵੀ ਲੱਗਦਾ ਹੋਵੇ, ਇੱਥੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਜਦੋਂ ਕੋਈ ਵਿਅਕਤੀ ਅੰਦਰ ਆਉਂਦਾ ਗੁਰੂ ਦਰਬਾਰ ਵਿੱਚ, ਇੱਥੇ ਤੁਹਾਨੂੰ ਸੁਤੇ ਸਿੱਧ ਕਿਤੇ ਇਕੱਲੇ ਪਰਖ ਕਰਿਓ, ਮਹਾਰਾਜ ਦੇ ਸਾਹਮਣੇ ਖਲੋ ਜਾਓ ਜਾਂ ਜਿੱਥੇ ਮਹਾਰਾਜ ਦੇ ਸਰੂਪ ਫੋਟੋਆਂ ਪਈਆਂ ਨੇ ਉੱਥੇ ਉਸ ਕਮਰੇ 'ਚ ਬਹਿ ਜਾਓ, ਤੁਹਾਨੂੰ ਬੜਾ ਵੱਡਾ ਟਿਕਾਅ ਬਿਨਾਂ ਸਿਮਰਨ ਤੋਂ ਹੀ ਮਿਲੇਗਾ। ਭਾਵ ਕਿ ਉਹਨਾਂ ਦੀ ਤਪੱਸਿਆ ਇੰਨੀ ਹੈ, ਉਹਨਾਂ ਦਾ ਸਰੂਪ ਵੀ ਸਾਡੇ ਜੀਵਨ ਨੂੰ ਟਿਕਾਅ ਬਖਸ਼ਿਸ਼ ਕਰਦਾ ਹੈ। ਅਤੇ ਇਸ ਟਿਕਾਅ ਦੀ ਪ੍ਰਾਪਤੀ ਲਈ ਆਪਾਂ ਯਤਨ ਕਰਨੇ ਆ। ਜਿੰਨਾ ਵੀ ਸੇਵਾ, ਸਿਮਰਨ, ਕੀਰਤਨ, ਗੁਰਬਾਣੀ ਦੇ ਪਾਠ, ਸਹਿਜ ਪਾਠ, ਅਖੰਡ ਪਾਠ, ਇਹ ਸਾਰਾ ਕੁਝ ਇਸੇ ਲਈ ਕੀਤਾ ਜਾ ਰਿਹਾ ਹੈ ਕਿ ਸਾਡਾ ਜੀਵਨ ਟਿਕੇ, ਸਾਡੀ ਝੋਲੀ ਵਿੱਚ ਰੱਬ ਰਹਿਮਤ ਦੀ ਦਾਤ ਪਾਏ, ਸਾਡੇ 'ਤੇ ਗੁਰੂ ਕਿਰਪਾ ਕਰਦੇ, ਸਾਡੇ 'ਤੇ ਗੁਰੂ ਦੀ ਦਇਆ ਹੋ ਜੇ। ਪਰ ਗੁਰਬਾਣੀ ਕਹਿੰਦੀ ਵੀ ਇਹ ਮਨ ਬੜਾ ਵਿੰਗਾ ਟੇਢਾ ਹੈ। ਇੱਥੇ ਸਤਿਗੁਰਾਂ ਨੇ ਜੀਵਾਤਮਾ ਤੋਂ ਇਹ ਗੱਲ ਅਖਵਾਈ ਹੈ ਕਿ ਮੈਂ ਤੇ ਸਿਆਣਾ ਹੀ ਨਹੀਂ। ਹਾਂ, ਇਹ ਗੱਲ ਮਨ ਵਿੱਚ ਆ ਗਈ ਵੀ ਜਿਹੜਾ ਸਿਆਣਾ ਨਹੀਂ ਉਹ ਨਾਮ ਵੀ ਨਹੀਂ ਜਪ ਸਕਦਾ। ਮੈਂ ਨਹੀਂ ਸਮਝ ਸਕਦਾ ਕਿ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਸਿਮਰਦਾ ਹੈ ਉਹ ਮੂਰਖ ਕਿਵੇਂ ਹੈ, ਪਰ ਤੇ ਜਿਹੜਾ ਮਨੁੱਖ ਨਾਮ ਨਹੀਂ ਸਿਮਰਦਾ ਉਹ ਸਿਆਣਾ ਕਿਵੇਂ ਹੋ ਸਕਦਾ? ਅਸਲ ਸਿਆਣਪ ਨਾਮ ਸਿਮਰਨ ਵਿੱਚ ਹੈ। ਇਸ ਵਾਸਤੇ ਮੈਂ ਹਰ ਵੇਲੇ ਪ੍ਰਭੂ ਦਾ ਨਾਮ ਸਿਮਰਦਾ ਹਾਂ ਤੇ ਸਦਾ ਮਾਲਕ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹਾਂ। ਕਿਉਂਕਿ ਨਾਮ ਜਿਹੜਾ ਹੈ, ਹੇ ਪ੍ਰਭੂ ਤੇਰੇ ਨਾਮ ਤੋਂ ਖੁੰਝ ਕੇ ਬਾਬਾ ਮੂਰਖ ਹਾਂ ਨਾ ਮੈਂ ਬਲ ਜਾਉ, ਮੈਂ ਮੱਤ ਹੀ ਨਹੀਂ ਰਹਿਣਾ। ਮੂਰਖ ਜਿਹਦੀ ਮੱਤ ਨਾ ਹੋਵੇ, ਵੀ ਤੈਨੂੰ ਤੇ ਅਕਲ ਨਹੀਂ, ਤੂੰ ਤੇ ਬੜਾ ਮੂਰਖ ਹੈ, ਇਹ ਸ਼ਬਦ ਆਪਾਂ ਆਮ ਵਰਤਦੇ ਹਾਂ। ਸਤਿਗੁਰੂ ਕਹਿੰਦੇ ਨੇ ਹੇ ਪ੍ਰਭੂ ਤੇਰੇ ਨਾਮ ਤੋਂ ਖੁੰਝ ਕੇ, ਉਂਝ ਨਹੀਂ, ਕਿਉਂਕਿ ਜਦੋਂ ਬਾਣੀ ਦੀਆਂ ਪੰਕਤੀਆਂ ਆਉਂਦੀਆਂ ਨੇ ਉੱਥੇ ਤੁਹਾਨੂੰ ਖੁੱਲ੍ਹ ਕੇ ਨਹੀਂ ਪਤਾ ਲੱਗਣਾ ਵੀ ਕੀ ਲਿਖਿਆ। ਬਾਬਾ ਇੱਥੇ ਵਿਸ਼ਰਾਮ ਲਾਣਾ ਹੈ। ਹੇ ਪ੍ਰਭੂ, ਬਾਬਾ ਦੇ ਅਰਥ ਨੇ ਇੱਥੇ। ਆਪਾਂ ਤਾਂ ਸਾਰਿਆਂ ਨੂੰ ਆਖਦੇ ਨੇ, ਭਾਈ ਨੂੰ ਵੀ ਬਾਬਾ, ਦਾਦੇ, ਅਸਲ 'ਚ ਸ਼ਬਦ ਦਾਦੇ ਵਾਸਤੇ ਵਰਤਿਆ ਜਾਂਦਾ ਸੀ ਪਹਿਲਾਂ ਬਾਬਾ। ਆਪ ਜੀ ਨੇ ਕਥਾ ਸੁਣੀ ਹੋਵੇ, ਜਦੋਂ ਅੱਠਵੇਂ ਪਾਤਸ਼ਾਹ ਗੁਰਤਾ ਗੱਦੀ ਦਿੰਦੇ ਨੇ ਤੇ ਉਹ ਕਹਿੰਦੇ ਨੇ ਬਾਬਾ ਬਸੈ ਬਕਾਲੇ।
ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਰਿਸ਼ਤੇ ਨਾਤੇ ਵਿੱਚ ਉਹਨਾਂ ਦੇ ਦਾਦਾ ਜੀ ਲੱਗਦੇ ਨੇ, ਇਸ ਕਰਕੇ ਉਹਨਾਂ ਸ਼ਬਦ ਬਾਬਾ ਵਰਤਿਆ। ਇੱਥੇ ਬਾਬਾ ਸ਼ਬਦ ਵਰਤਿਆ ਪ੍ਰਭੂ ਵਾਸਤੇ। ਹੇ ਪ੍ਰਭੂ, ਤੇਰੇ ਨਾਮ ਤੋਂ ਖੁੰਝ ਕੇ ਮੈਂ ਮਤਹੀਣ ਰਹਿੰਦਾ ਹਾਂ, ਕਿਉਂਕਿ ਮੈਨੂੰ ਇਹ ਸਮਝ ਨਹੀਂ ਹੁੰਦੀ ਕਿ ਇਸ ਸੰਸਾਰ ਸਮੁੰਦਰ ਤੋਂ ਮੈਂ ਤੇਰੇ ਨਾਮ ਵਿੱਚ ਜੁੜ ਕੇ ਪਾਰ ਕਿਵੇਂ ਲੰਘ ਸਕਦਾ ਹਾਂ। ਹਾਂ, ਜਿੰਨੀ ਕੁ ਮੈਨੂੰ ਤੂੰ ਸੋਝੀ ਦਿੱਤੀ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ ਹਾਂ। ਤੇਰੇ ਨਾਮ ਦੀ ਬਰਕਤ ਨਾਲ ਹੀ ਮੈਨੂੰ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਤੂੰ ਸਾਡਾ ਸਿਰਜਣਹਾਰ ਹੈ, ਤੂੰ ਰਚਿਆ, ਤੂੰ ਸਾਨੂੰ ਬਣਾਉਣ ਵਾਲਾ ਹੈ, ਤੂੰ ਸਾਡੇ ਦਿਲ ਦੀ ਜਾਣਦਾ ਹੈ, ਤੂੰ ਸਾਡੇ ਕੰਮਾਂ ਨੂੰ ਹਰ ਵੇਲੇ ਵੇਖਦਾ ਹੈ। ਬਾਬਾ ਮੂਰਖ ਹਾ ਨਾਵੈ ਬਲ ਜਾਉ, ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਧਰਾਉ। ਤੇਰੇ ਨਾਮ ਨੂੰ ਜਪ ਕੇ ਮੈਂ ਸੰਸਾਰ ਭਵ ਸਾਗਰ ਤੋਂ ਤਰ ਜਾਂਦਾ, ਪਾਰ ਹੋ ਜਾਂਦਾ। ਸਤਿਗੁਰੂ ਕਹਿਣ ਲੱਗੇ ਪਹਿਲੀ ਪੌੜੀ ਵਿੱਚ ਇਸ ਗੱਲ ਨੂੰ ਮੰਨ ਲਿਆ ਕਿ ਜਿਹੜਾ ਨਾਮ ਨਹੀਂ ਜਪਦਾ ਉਹ ਮਤਹੀਣ ਹੈ। ਫਿਰ ਕਹਿੰਦੇ ਨੇ, ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ, ਸਦਾ ਸਾਹਿਬ ਕੈ ਰੰਗੇ ਰਾਤਾ, ਅਣਦਿਨ ਨਾਮ ਵਖਾਣਾ। ਕਈ ਵਾਰੀ ਆਪਾਂ ਵੀ ਖੁਦ ਨੂੰ ਕਹਿ ਲੈਂਦੇ ਹਾਂ ਵੀ ਮੇਰੀ ਤੇ ਫਲਾਣੇ ਤਾਂ ਜਦੋਂ ਕੋਈ ਕੰਮ ਗਲਤ ਹੋਵੇ, ਮੇਰੀ ਤੇ ਮੱਤ ਮਾਰੀ ਗਈ, ਮੈਨੂੰ ਤੇ ਸਮਝ ਹੀ ਨਹੀਂ ਆਈ, ਆਪਣੇ ਆਪ ਨੂੰ ਕਹਿੰਦਾ ਵਿਅਕਤੀ। ਹੁਣ ਦਾਤਾ ਜੀ ਕਹਿੰਦੇ ਨੇ ਵੀ ਮੈਨੂੰ ਦਾਤਾ ਸਮਝ ਨਹੀਂ, ਮੈਨੂੰ ਇਹ ਗੱਲ ਬਾਰੇ ਗਿਆਨ ਨਹੀਂ ਹੋ ਰਿਹਾ ਕਿ ਮੈਂ ਕਿਵੇਂ ਆਖਾਂ ਵੀ ਮੂਰਖ ਕੌਣ ਹੈ, ਸਿਆਣਾ ਕੌਣ ਹੈ, ਕਿਉਂਕਿ ਮੈਂ ਸਮਝ ਹੀ ਨਹੀਂ ਸਕਦਾ ਕਿ ਪਰਮਾਤਮਾ ਦਾ ਨਾਮ ਸਿਮਰਨ ਵਾਲਾ, ਜਿਹੜਾ ਰੱਬ ਦਾ ਚਿੰਤਨ ਕਰਨ ਵਾਲਾ, ਉਹ ਮੂਰਖ ਕਿਵੇਂ ਹੈ, ਤੇ ਜਿਹੜਾ ਮਨੁੱਖ ਨਾਮ ਨਹੀਂ ਸਿਮਰਦਾ ਉਹ ਸਿਆਣਾ ਕਿਵੇਂ ਹੈ। ਕਿਉਂ? ਕਿਉਂਕਿ ਅਸਲ ਸਿਆਣਪ ਸਿਮਰਨ ਵਿੱਚ ਹੈ, ਜਿਸ ਵਾਸਤੇ ਮੈਂ ਹਰ ਵੇਲੇ ਪ੍ਰਭੂ ਦਾ ਨਾਮ ਸਿਮਰਦਾ ਹਾਂ ਤੇ ਸਦਾ ਮਾਲਕ ਪ੍ਰਭੂ ਦੇ ਪ੍ਰੇਮ ਵਿੱਚ ਰੰਗ ਕੇ ਆਪਣੇ ਜੀਵਨ ਨੂੰ ਜਿਉਣਾ ਚਾਹੁੰਦਾ। ਇਹ ਮੱਤ ਮੈਨੂੰ ਮੇਰੇ ਮਾਲਕ ਤੋਂ, ਮੇਰੇ ਪਰਮੇਸ਼ਰ ਤੋਂ, ਮੇਰੇ ਅਕਾਲ ਪੁਰਖ ਤੋਂ ਪ੍ਰਾਪਤ ਹੋਈ। ਦੂਜੀ ਪੌੜੀ ਸਤਿਗੁਰਾਂ ਆਖਿਆ, ਮੂਰਖ ਸਿਆਣਾ ਏਕ ਹੈ, ਏਕ ਜੋਤ ਦੁਇ ਨਾਉ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਸਤਿਗੁਰੂ ਕਹਿਣ ਲੱਗੇ, ਐ ਸੰਸਾਰ ਤੇ ਵਸਣ ਵਾਲਿਓ, ਆਪਣੇ ਜੀਵਨ ਦੇ ਵਿੱਚ ਕੋਈ ਆਖੇ ਕਿਸੇ ਨੂੰ ਕਿ ਮੂਰਖ ਹੈ, ਇਹ ਚੰਗਾ ਹੈ, ਸਿਆਣਾ ਹੈ। ਸਤਿਗੁਰਾਂ ਫਰਮਾਨ ਕੀਤਾ ਦੂਜੀ ਪੌੜੀ ਵਿੱਚ ਵੀ, ਪਰ ਚਾਹੇ ਕੋਈ ਮੂਰਖ ਹੈ, ਚਾਹੇ ਕੋਈ ਸਿਆਣਾ ਹੈ, ਹਰੇਕ ਵਿੱਚ ਵਸ ਕੌਣ ਰਿਹਾ ਜੀ? ਪਰਮਾਤਮਾ। ਕਿਹਨੂੰ ਮੂਰਖ ਕਹਿ ਰਹੇ ਹੋ? ਉਹਦੀ ਜਿੱਦ ਨੂੰ ਵੀ ਰੱਬ ਚਲਾਉਂਦਾ, ਸਿਆਣੇ ਦੀ ਜਿੱਦ ਨੂੰ ਵੀ ਰੱਬ ਚਲਾਉਂਦਾ। ਇਸੇ ਕਰਕੇ ਸਤਿਗੁਰਾਂ ਨੇ ਬੜਾ ਕੁਝ ਸਾਨੂੰ ਜਪਜੀ ਸਾਹਿਬ ਵਿੱਚ ਸਮਝਾਇਆ। ਵਿਦਵਾਨਾਂ ਨੇ ਆਖਿਆ ਵੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੇਂਦਰੀ ਭਾਵ ਹੈ। ਜੇ ਆਖਿਆ ਵੀ ਅਸੰਖ ਨਾਵ ਨੇ, ਫਿਰ ਅਸੰਖ ਮੂਰਖ ਵੀ ਆਖਿਆ ਵੀ ਭਰਿਆ ਪਿਆ ਸੰਸਾਰ। ਆਪਾਂ ਆਖਿਆ ਵੀ ਸਾਰੇ ਆਪਾਂ ਸੁਖੀ ਵਸਦੇ ਹਾਂ, ਪਰ ਕਿਸੇ ਵੀ ਹਸਪਤਾਲ 'ਚ ਚਲੇ ਜਾਓ, ਉੱਥੇ ਜਦੋਂ ਵੇਖੋਗੇ ਆਪਾਂ ਨੂੰ ਇੰਝ ਲੱਗੇਗਾ ਵੀ ਸਾਰਾ ਸੰਸਾਰ ਹੀ ਇੱਥੇ ਦਾਖਲ ਹੈ। ਸਾਰਿਆਂ ਤੋਂ ਭੈੜੀ ਇੱਕ ਵਾਰਡ ਹੁੰਦੀ, ਕਿਤੇ ਰੱਬ ਨਾ ਕਰੇ ਵੀ ਸਾਨੂੰ ਜਾਣਾ ਪਏ, ਪਹਿਲੀ ਗੱਲ ਤੇ ਗੁਰੂ ਕਿਰਪਾ ਕਰੇ ਜਾਣਾ ਹੀ ਨਾ ਪਏ, ਪਰ ਫਿਰ ਉਹਦੀ ਰਜ਼ਾ ਵਿੱਚ ਕਿਤੇ ਜਾਣਾ ਪਏ ਤਾਂ ਉੱਥੇ ਬੜੀ ਭਿਆਨਕਤਾ ਨਜ਼ਰ ਆਏਗੀ। ਜਿਹੜੇ ਬੰਦੇ ਸੜੇ ਹੁੰਦੇ ਨੇ ਉਹਨਾਂ ਦੀ ਵਾਰਡ ਵਿੱਚ ਜਾਓਗੇ ਤੁਸੀਂ ਖਲੋ ਨਹੀਂ ਸਕਦੇ। ਹੁਣ ਜਿਵੇਂ ਪਿੱਛੇ ਘਟਨਾ ਵਾਪਰੀ, ਜਦੋਂ ਗੁਰੂ ਨੇ ਘਟਨਾ ਵਰਤਾਣੀ, ਪਤਾ ਨਹੀਂ ਕਿਹੜੇ ਸਮੇਂ ਦਾ ਲੇਖਾ ਹੁੰਦਾ, ਜਾਂ ਗੁਰਬਾਣੀ ਤੇ ਮੰਨਦੀ ਵੀ ਅੱਜ ਕੱਲ੍ਹ ਪਿਛਲੇ ਜਨਮ ਦਾ ਲੇਖਾ ਨਹੀਂ, ਲੇਖਾ ਤੇ ਤੁਹਾਡਾ ਨਿਬੜ ਲਿਆ ਨਾਲੋਂ ਨਾਲ। ਸਤਿਗੁਰਾਂ ਆਖਿਆ ਹੁਣ ਨਾ ਪਾਪ ਕਰੀ, ਮਾੜਾ ਕੰਮ ਨਾ ਕਰੀ। ਕਿਉਂ? ਪਰ ਸਾਡਾ ਤੇ ਮਨ ਸੀ, ਇੱਥੇ ਖਲੋਤੇ ਦੂਜੇ ਦੀ ਨਿੰਦਿਆ ਚੁਗਲੀ, ਉੱਥੇ ਖਲੋਤੇ ਦੂਜੇ ਦੀ ਨਿੰਦਿਆ ਚੁਗਲੀ, ਆਪਣਾ ਇਹ ਟਿਕਦਾ ਹੀ ਨਹੀਂ ਮਨੁਆ। ਸਤਿਗੁਰਾਂ ਆਖਿਆ ਨਿੰਦਕ ਤੇ ਜਮਾਂਦਾਰ ਇਹਦੇ ਵਿੱਚ ਕੋਈ ਫਰਕ ਨਹੀਂ। ਕਿਤੇ ਕੋਈ ਗਲਤੀ ਕਰੇ, ਇੱਥੇ ਮੂੰਹ ਕਾਲਾ ਕਰਕੇ ਸਜ਼ਾ ਦੇ ਦੀ, ਆਪਾਂ ਆਖਿਆ ਵੀ ਇਹਦੇ ਨਾਲ ਤੇ ਬੜਾ ਮਾੜਾ ਹੋਇਆ, ਪਰ ਸਤਿਗੁਰਾਂ ਨੂੰ ਪੁੱਛੋ ਨਿੰਦਕ ਨੂੰ ਸਜ਼ਾ ਕਿਵੇਂ ਦਿੰਦਾ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਚੀ ਆਵਾਜ਼ ਵਿੱਚ ਉਹਨਾਂ ਹੋਕਾ ਦੇ ਕੇ ਆਖਿਆ, ਸੱਜਣਾ ਨਾ ਕਰੀ ਨਿੰਦਿਆ, ਨਿੰਦਕ ਕਾ ਮੁਖ ਕਾਲਾ ਹੁਆ, ਦੀਨ ਦੁਨੀਆ ਕੈ ਦਰਬਾਰ। ਉਹ ਨਾ ਇਸ ਦੀਨ ਦਾ ਰਹਿੰਦਾ ਨਾ ਦੁਨੀਆ ਦਾ ਰਹਿੰਦਾ, ਲੋਕ ਤੇ ਪਰਲੋਕ ਵਿੱਚ ਉਹਦਾ ਮੂੰਹ ਕਾਲਾ ਹੋ ਜਾਂਦਾ। ਪਰ ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਸਿਮਰਨ ਨਹੀਂ ਕਰਦੇ, ਉਹਨਾਂ ਕੋਲੋਂ ਰੁਹਾਈ ਨਹੀਂ, ਉਹ ਗਲਹਿਣ ਛੱਡਦੇ ਨੇ, ਸੜਾਂਦ ਹਰ ਸਮੇਂ ਸੜੀ ਗੱਲ ਆਪਣੇ ਮੂੰਹ ਦੇ ਵਿੱਚੋਂ ਕੱਢਦੇ ਹਨ। ਸਤਿਗੁਰਾਂ ਵਾਰ-ਵਾਰ ਇਹਦੇ ਤੋਂ ਰੋਕਿਆ ਵੀ ਨਹੀਂ, ਇਹ ਨਹੀਂ ਕਰਨਾ। ਸਾਹਿਬ ਕਹਿਣ ਲੱਗੇ ਕਿਹਨੂੰ ਆਖਾਂ, ਹੇ ਪ੍ਰਭੂ, ਹੇ ਪ੍ਰਮਾਤਮਾ, ਵੀ ਚਾਹੇ ਕੋਈ ਮੂਰਖ ਹੈ ਕੋਈ ਸਿਆਣਾ ਹੈ, ਹਰੇਕ ਵਿੱਚ ਇੱਕ ਦਾਤਾ ਤੇਰੀ ਜੋਤ ਹੈ, ਤੂੰ ਵਸਣਾ। ਮੂਰਖ ਤੇ ਸਿਆਣਾ ਦੋ ਵੱਖ-ਵੱਖ ਨਾਮ ਹਨ, ਜੋਤ ਦੋਹਾਂ ਵਿੱਚ ਇੱਕੋ ਹੈ। ਜਿਹੜਾ ਆਦਮੀ ਪਰਮਾਤਮਾ ਦਾ ਨਾਮ ਸਿਮਰਨਾ ਨਹੀਂ ਕਬੂਲਦਾ ਉਹ ਮਹਾਂ ਮੂਰਖ ਹੈ। ਪਰ ਜਿਹਨੂੰ ਸਮਝ ਆ ਜਾਂਦੀ ਹੈ, ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ, ਉਹ ਰੱਬ ਤੋਂ ਸਿਆਣਪ ਹਾਸਲ ਕਰ ਲੈਂਦਾ। ਨਹੀਂ ਤੇ ਸਤਿਗੁਰਾਂ ਆਖਿਆ ਜਿਹੜਾ ਨਹੀਂ ਨਾ ਸਿਮਰਦਾ, ਗੁਰੂ ਸਾਹਿਬਾਂ ਬੜੇ ਸੋਹਣੇ ਸ਼ਬਦ ਵਰਤੇ, ਕਹਿਣ ਲੱਗੇ ਹਜ਼ਾਰਾਂ ਸਿਆਣਪਾਂ ਹੋਣ, ਸਹਿਸ ਸਿਆਣਪਾਂ ਲੱਖ ਹੋਏ ਲੱਖਾਂ, ਤਾਂ ਇੱਕ ਨਾ ਚੱਲੇ ਨਾਲ, ਇੱਕ ਵੀ ਨਹੀਂ ਨਾਲ ਜਾਂਦੀ। ਚੰਗੇ ਭਲੇ ਨੇ ਆਖਿਆ ਨਾ ਪੜ੍ਹੇ ਲਿਖੇ ਨੇ ਵੀ ਮੈਨੂੰ ਤੇ ਸਮਝ ਹੀ ਨਹੀਂ ਆਈ ਜੀ। ਇਹਦਾ ਮਤਲਬ ਸਮਝ ਗੁਰੂ ਦਿੰਦਾ ਹੈ, ਸਮਝ ਪਰਮਾਤਮਾ ਦਿੰਦਾ ਹੈ, ਸਮਰ ਰੱਬ ਦਿੰਦਾ ਹੈ, ਪਰਮੇਸ਼ਰ ਦਿੰਦਾ ਹੈ, ਉਹਦੇ ਨਾਲ ਜੋੜ, ਉਹਨੂੰ ਆਖ ਵੀ ਮੈਨੂੰ ਚਲਾ, ਮੇਰਾ ਜੀਵਨ ਕਿਵੇਂ ਚੱਲੇ।
ਹੁਣ ਸਤਿਗੁਰੂ ਦੱਸਦੇ ਨੇ, ਮੂਰਖ ਤੇ ਸਿਆਣਾ ਇਹ ਦੋਵਾਂ ਵਿੱਚ ਇੱਕ ਦੀ ਜੋਤ ਹੈ, ਪਰ ਸਮਝ ਕਿਵੇਂ ਆਏਗੀ? ਜਿਸ ਗੱਲ ਤੋਂ ਅਸੀਂ ਗੁਰੇਜ਼ ਨਾ ਕੀਤਾ, ਕਈਆਂ ਨੇ ਬਹਾਨਾ ਬਣਾ ਲਿਆ। ਬਹੁਤ ਸਾਰੇ ਗੁਰੂ ਘਰਾਂ 'ਚ ਸੰਗਤ ਇਸ ਕਰਕੇ ਘਟ ਗਈ ਅੱਜ ਦੇ ਸਮੇਂ 'ਚ, ਓਨਾ ਤੁਹਾਡੇ ਘਰ 'ਚ ਕਲੇਸ਼ ਨਹੀਂ ਹੁੰਦਾ ਜਿੰਨਾ ਗੁਰਦੁਆਰਿਆਂ 'ਚ। ਜਿਹੜੀਆਂ ਗੱਲਾਂ ਇੱਥੇ ਆ ਕੇ ਮਿਟਣੀਆਂ ਸਨ, ਜਿਹੜੇ ਫੈਸਲੇ ਇੱਥੇ ਆ ਕੇ ਕੀਤੇ ਜਾਣੇ ਸਨ ਤੁਹਾਡੇ ਘਰਾਂ ਦੇ, ਸਭਾ ਦੇ, ਕਲੋਨੀ ਦੇ, ਉਹ ਇੱਥੋਂ ਆਰੰਭ ਹੋਣੇ ਸ਼ੁਰੂ ਹੋ ਗਏ। ਲੜਾਈ ਝਗੜੇ 'ਚ ਲੋਕ ਲੜਦੇ ਸਨ, ਉਹਨਾਂ ਦੀਆਂ ਪੱਗਾਂ ਲੱਥਦੀਆਂ ਸਨ ਬਾਹਰ, ਇੱਥੇ ਸਹੁੰਆਂ ਚੁੱਕ ਕੇ ਕੰਮ ਨਿਬੜ ਜਾਂਦਾ ਸੀ, ਮਾਫੀ ਮੰਗ ਕੇ, ਅਰਦਾਸ ਕਰਕੇ। ਪਰ ਹੁਣ ਤੇ ਇਹਦੇ ਦਰਬਾਰ ਦੇ ਵਿੱਚ ਪੱਗਾਂ ਲੱਥਣ, ਫਿਰ ਮਾਫੀ ਕਿੱਥੇ ਮੰਗੋਗੇ? ਕਿਰਪਾਨਾਂ ਚੱਲਣ। ਇੱਕ ਬਹਾਨਾ ਬਣਾਇਆ ਕਿ ਆਪਾਂ ਨਹੀਂ ਜਾਂਦੇ ਜੀ, ਉੱਥੇ ਬੜਾ ਕਲੇਸ਼, ਛੱਡ ਦਿੱਤਾ। ਹੁਣ ਸਤਿਗੁਰੂ ਕਹਿ ਰਹੇ ਨੇ ਕਿ ਤੂੰ ਗੁਰੂ ਦੀ ਗੱਲ ਨਾ ਮੰਨੇਗਾ? ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਸ਼ਬਦ ਬੜੀ ਵਾਰੀ ਵਰਤਿਆ ਜੀ। ਜਿਹੜਾ ਸ਼ਬਦ ਆਉਂਦਾ ਹੈ 730 ਅੰਗ ਤੇ ਭਾਂਡਾ ਹੱਛੈ ਸੋਇ, ਉਹਦੇ 'ਚ ਵੀ ਆਖਿਆ, ਇੱਥੇ ਵੀ ਕਹਿ ਰਹੇ ਨੇ। ਉੱਥੇ ਕਿਹਾ ਸੀ ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਇੱਥੇ ਕਹਿ ਰਹੇ ਨੇ ਗੁਰੂ ਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ, ਸਤਿਗੁਰ ਕੈ ਭਾਣੈ ਮਨ ਵਸੈ, ਤਾਂ ਅਹਿਨਸ ਰਹੈ ਲਿਵ ਲਾਇ। ਸਾਹਿਬ ਕਹਿਣ ਲੱਗੇ ਵੀ ਐ ਸੰਸਾਰ ਤੇ ਵਸਣ ਵਾਲਿਓ, ਚੇਤੇ ਰੱਖਿਓ, ਪਰਮਾਤਮਾ ਦਾ ਨਾਮ ਗੁਰੂ ਦੇ ਦਰ ਤੋਂ ਮਿਲਦਾ ਹੈ। ਗੁਰੂ ਦੀ ਸ਼ਰਨ ਤੋਂ ਬਿਨਾਂ ਪ੍ਰਭੂ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜੇ ਗੁਰੂ ਦੇ ਹੁਕਮ ਵਿੱਚ ਤੁਰ ਕੇ ਮਨੁੱਖ ਦੇ ਮਨ ਵਿੱਚ ਨਾਮ ਵਸ ਪਏ ਤਾਂ ਉਹ ਦਿਨ ਰਾਤ ਫਿਰ ਆਪਣੇ ਪਰਮਾਤਮਾ ਦੇ ਨਾਮ ਵਿੱਚ ਆਪਣੀ ਸੁਰਤ ਨੂੰ ਜੋੜੀ ਰੱਖਦਾ ਹੈ, ਉਹਦਾ ਚਿੰਤਨ ਕਰਦਾ ਰਹਿੰਦਾ ਹੈ। ਉਹਦੇ ਤੋਂ ਬਿਨਾਂ ਨਾਮ ਪ੍ਰਾਪਤੀ ਨਹੀਂ ਹੋਣਾ। ਇਹ ਗੁਰਦੁਆਰੇ ਤੇ ਜਾਣਾ ਪਏਗਾ, ਗੁਰੂ ਮੱਤ ਦਏਗਾ ਜ਼ਿੰਦਗੀ ਜਿਉਣੀ ਕਿਵੇਂ ਹੈ। ਦਏਗਾ ਤਾਂ ਜੇ ਗੁਰੂ ਦੀ ਗੱਲ ਸੁਣੇਗਾ, ਸੁਣੀ ਨਹੀਂ ਤੇ ਫਿਰ ਮੱਤ ਆਉਣੀ ਨਹੀਂ। ਰਾਜੰ ਰੰਗੰ ਰੂਪੰ ਮਾਲੰ ਜੋਬਨੰਤੈ ਜੁਆਰੀ, ਹੁਕਮੀ ਬਾਧੇ ਪਾਸੈ ਖੇਲੈ ਚੌਪੜ ਏਕਾ ਸਾਰੀ। ਸਤਿਗੁਰਾਂ ਆਖਿਆ, ਜਿਹੜੇ ਬੰਦੇ ਰਾਜ ਰੰਗ ਤਮਾਸ਼ੇ ਰੂਪ ਮਾਲ ਧਨ ਤੇ ਜਵਾਨੀ ਸਿਰਫ ਇਹੀ ਵਿਹਾਜਦੇ ਰਹਿੰਦੇ ਹਨ, ਉਹਨਾਂ ਨੂੰ ਜੁਆਰੀਏ ਸਮਝੋ। ਵੀ ਕੇਵਲ ਧਨ ਨਾਲ ਲਗਾਅ ਦੇ ਸੰਬੰਧ ਵਿੱਚ ਕੰਮ ਕੀਤੇ। ਤੇ ਸਤਿਗੁਰਾਂ ਆਖਿਆ, ਤੂੰ ਤੇ ਕਹਿੰਦਾ ਨਾ ਵੀ ਜੂਏ ਖਾਨੇ ਵਿੱਚ ਜਾਣ ਵਾਲਾ ਜੂਆ ਖੇਡਦਾ, ਸਾਰੇ ਜੂਆ ਖੇਡ ਰਹੇ ਹੋ। ਜੇ ਸਿਰਫ ਤੁਹਾਨੂੰ ਮਾਇਆ ਦਾ ਡਾਉ ਹੈ, ਆਪਣੇ ਪਰਿਵਾਰ ਨੂੰ ਪਾਲਣ 'ਚ ਹੀ ਮਸਤ ਰਹਿੰਦੇ ਹੋ, ਧਨ ਕਮਾਉਣ 'ਚ ਹੀ ਮਸਤ ਰਹਿੰਦੇ ਹੋ, ਰੱਬ ਚੇਤੇ ਹੀ ਨਹੀਂ। ਤੇ ਸਤਿਗੁਰੂ ਕਹਿ ਰਹੇ ਨੇ ਵੀ ਸਾਰਿਆਂ ਨੂੰ ਜੁਆਰੀਏ ਸਮਝ ਲੈਣਾ, ਇਹ ਸਾਰੇ ਜੂਆ ਖੇਡਣ ਵਾਲੇ ਨੇ, ਇਹਨਾਂ ਦਾ ਕੋਈ ਜੀਵਨ ਨਹੀਂ। ਪਰ ਨਾਲ ਗੁਰੂ ਸਾਹਿਬਾਂ ਇਹ ਵੀ ਗੱਲ ਆਖੀ, ਹੁਕਮੀ ਬਾਧੇ ਪਾਸੈ ਖੇਲੈ, ਚੌਪੜ ਏਕਾ ਸਾਰੀ, ਮਾਲਕ ਆਏ ਕੀ ਕਰਨ।
ਪਰ ਉਹਨਾਂ ਦੇ ਕੀ ਵਸ ਹੇ ਪ੍ਰਭੂ, ਉਹ ਤੇਰੇ ਹੁਕਮ ਵਿੱਚ ਬੱਝੇ ਹੋਏ ਕਰਮ ਕਰਦੇ ਨੇ, ਮਾਇਕ ਪਦਾਰਥਾਂ ਦੀ ਚੌਪੜ ਖੇਡ ਖੇਡਦੇ ਰਹਿੰਦੇ ਹਨ। ਇੱਕੋ ਮਾਇਆ ਦੀ ਤ੍ਰਿਸ਼ਨਾ ਉਹਨਾਂ ਦੀ ਨਰਦ ਹੈ, ਚੌਪੜ ਦੇ ਵਿੱਚ ਜਿਹੜੀ ਖੇਡੀ ਜਾਂਦੀ, ਨਰਦਾਂ ਪਾ ਕੇ ਖੇਡ ਖੇਡਦੇ ਨੇ। ਪਰ ਸਤਿਗੁਰਾਂ ਆਖਿਆ ਵੀ ਚੇਤੇ ਰੱਖੋ, ਉਹਨਾਂ ਨੂੰ ਜੁਆਰੀਏ ਸਮਝੋ ਤੇ ਉਹਨਾਂ ਜੁਆਰੀਆਂ ਦੇ ਵਿੱਚ ਤੁਸੀਂ ਵੀ ਗਿਣੇ ਜਾਓਗੇ ਜੇ ਤੁਹਾਡੀ ਜ਼ਿੰਦਗੀ ਨਾਮ ਤੋਂ ਹੀਣੀ ਹੈ, ਨਾਮ ਤੋਂ ਸੱਖਣੀ ਹੈ। ਇੱਕੋ ਨਰਦ, ਇੱਕੋ ਮਾਇਆ ਦੀ ਤ੍ਰਿਸ਼ਨਾ ਦੀ ਨਰਦ ਤੁਸੀਂ ਲੈ ਕੇ ਆਪਣਾ ਜੀਵਨ ਜਿਹੜਾ ਉਹ ਸਮਾਪਤ ਕਰ ਰਹੇ ਹੋ, ਬਰਬਾਦ ਕਰ ਰਹੇ ਹੋ। ਕਈ ਵਾਰੀ ਕਈ ਵਿਅਕਤੀ ਧਰਮ ਦੇ ਖਿੱਤੇ ਵਿੱਚ ਆਪਣੇ ਆਪ ਨੂੰ ਮੰਨ ਲੈਂਦੇ ਹਾਂ ਵੀ ਅਸੀਂ ਬਹੁਤ ਸਿਆਣੇ ਹਾਂ। ਗੁਰਬਾਣੀ ਵਿੱਚ ਇਹ ਗੱਲ ਆਖੀ ਗਈ ਵੀ ਤੁਸੀਂ ਕਦੇ ਵੀ ਰੁਮਾਲਾ ਚੁੱਕ ਕੇ ਗੁਰੂ ਦੇ ਦਰਸ਼ਨ ਨਹੀਂ ਕਰਨੇ। ਗੁਰੂ ਦਾ ਦਰਸ਼ਨ ਗੁਰੂ ਦੀ ਸ਼ਬਦ ਦਾ ਵਿਚਾਰ ਹੈ। ਗੁਰੂ ਦਾ ਦਰਸ਼ਨ ਗੁਰੂ ਦੇ ਸ਼ਬਦਾਂ ਦੀ ਪੜਚੋਲ ਕਰਨਾ ਹੈ। ਪਰ ਆਪਾਂ ਕੀ ਕਰ ਰਹੇ ਹਾਂ? ਦੂਜਿਆਂ ਨੂੰ ਤੇ ਸਮਝਾ ਰਹੇ ਹਾਂ ਵੀ ਇਸ ਤਰ੍ਹਾਂ ਇੱਥੇ ਨਾ ਕਰੋ। ਇਹ ਗੱਲ ਨੂੰ ਵਾਰ-ਵਾਰ ਆਪਾਂ ਟੀਵੀ ਤੇ ਸੁਣਿਆ, ਫੋਨ ਵਿੱਚੋਂ ਸੁਣ ਲਿਆ, ਪਰ ਜਦੋਂ ਰੁਮਾਲਾ ਚੁੱਕਿਆ ਜਾਂਦਾ ਹੈ, ਹੁਕਮਨਾਮਾ ਆਪਾਂ ਸੁਣਨਾ ਨਹੀਂ, ਆਪਾਂ ਪਿੱਛੇ ਜਾ ਕੇ ਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਵੀ ਇਹ ਦਰਸ਼ਨ ਨਹੀਂ। ਸਤਿਗੁਰਾਂ ਕਿਹਾ ਸੀ, ਸਤਿਗੁਰ ਨੂੰ ਸਭ ਕੋ ਦੇਖਤਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦਾ, ਓਨਾ ਚਿਰ ਅਸਲੀ ਦਰਸ਼ਨ ਨਹੀਂ। ਦਰਸ਼ਨ ਨਹੀਂ ਸ਼ਬਦ ਵਿੱਚ ਖੁੱਭ ਜਾਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਰ ਆਪਾਂ ਉਹ ਨਹੀਂ ਕਰਨਾ। ਆਪਾਂ ਕਰਮ ਕਾਂਡ, ਦੰਭ, ਪਖੰਡ, ਆਪਾਂ ਇੱਥੇ ਸਿਰਫ ਵਿਸ਼ਵਾਸ ਕਰ ਲਿਆ ਬਸ, ਇਹ ਆਪਾਂ ਪਿੱਛੇ ਜਾ ਕੇ ਵੇਖ ਲਿਆ ਤੇ ਦਰਸ਼ਨ ਹੋ ਗਏ। ਨਹੀਂ, ਦਰਸ਼ਨ ਤੇ ਸਾਹਮਣੇ ਹੋ ਰਹੇ ਨੇ। ਸ਼ਬਦ ਤੁਹਾਡੇ ਹਿਰਦੇ ਵਿੱਚ ਹੈ, ਗੁਰੂ ਤੁਹਾਡੇ ਹਿਰਦੇ ਵਿੱਚ ਹੈ, ਸ਼ਬਦ ਤੋਂ ਤੁਹਾਡੀ ਉਤਪਤੀ ਹੈ। ਸ਼ਬਦ ਵਿੱਚ ਲੈ ਹੋ ਜਾਓਗੇ ਤੇ ਅੰਦਰੋਂ ਰਾਮ ਬੋਲੇਗਾ। ਮੰਨੇ ਨਹੀਂ ਬਾਣੀ ਨੂੰ ਆਪਾਂ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਜਿਹਨੂੰ ਚਾਅ ਹੋਵੇ ਨਾ ਵੀ ਮੈਂ ਦਰਸ਼ਨ ਕਰਨੇ ਨੇ, ਉਹ ਬਾਣੀ ਦਾ ਪਾਠ ਕਰ ਲੇ, ਆ ਕੇ ਆਪ ਹੁਕਮਨਾਮਾ ਲਓ। ਇਸੇ ਕਰਕੇ ਵੱਖਰਾ ਪ੍ਰਕਾਸ਼ ਕੀਤਾ ਜਾਂਦਾ ਹੈ। ਇਹ ਦਰਸ਼ਨ ਹੋ ਸਕਦੇ ਨੇ ਕਿ ਉੱਥੇ ਤੁਸੀਂ ਥੋੜ੍ਹਾ ਸਮਾਂ ਆਪਣਾ ਸ਼ਬਦ ਪੜ੍ਹੋ, 2-4 ਮਿੰਟ, 10 ਮਿੰਟ ਸਹਿਜ ਪਾਠ ਕਰ ਲਓ। ਹਾਂ, ਜਿਹੜਾ ਸਹਿਜ ਪਾਠ ਕੀਤਾ ਹੈ, ਉਹਦੇ ਵਿੱਚੋਂ ਵੀ ਤੁਹਾਡੀ ਅੰਦਰਲੀ ਸਿੱਕ ਹੋਵੇ ਵੀ ਮੈਨੂੰ ਮਾਲਕ ਨੇ ਕੀ ਆਖਿਆ, ਮੈਂ ਇਹਦੇ ਅਨੁਸਾਰ ਕਰਮ ਕਰਾਂ। ਆਪਾਂ ਸਾਰੀ ਉਮਰ ਲੰਘ ਗਈ, ਮੱਥਾ ਟੇਕਦੇ ਹਾਂ, ਬਾਣੀ ਪੜ੍ਹਦੇ ਹਾਂ, ਪਤਾ ਨਹੀਂ ਕਿੰਨੇ ਸਹਿਜ ਪਾਠ ਕਰ ਲਏ, ਪਰ ਨਾ ਨਿੰਦਿਆ ਛੱਡੀ, ਨਾ ਚੁਗਲੀ ਛੱਡੀ, ਅੰਦਰਲਾ ਸਾੜਾ ਗਿਆ ਹੀ ਨਹੀਂ। ਸਤਿਗੁਰਾਂ ਆਖਿਆ ਸੀ, ਨਾਮ ਬਿਨਾ ਬਿਰਥਾ ਤਨ ਅੰਧ ਮੁਖ ਆਵਤ ਤਾਂ ਕੈ ਦੁਰਗੰਧ। ਇਹ ਬਦਬੂ ਅਜੇ ਵੀ ਆ ਰਹੀ ਦਵੈਤ ਦੀ, ਈਰਖਾ ਦੀ, ਸਾੜੇ ਦੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਅਹੰਕਾਰ ਦੀ। ਗੁਰੂ ਰਹਿਮ ਕਰੇ, ਸਾਡੇ ਹਿਰਦਿਆਂ ਵਿੱਚ ਬਾਣੀ ਵਸੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।